ਕਹਿੰਦੇ ਹਨ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਇਹ ਗੱਲ ਬਿਲਕੁਲ ਸਹੀ ਸਾਬਤ ਹੁੰਦੀ ਹੈ, ਕਿਉਂਕਿ ਪੰਜਾਬ ਹਮੇਸ਼ਾ ਹੀ ਭਾਰਤ ਦਾ ਖੜਗ ਭੁਜਾ ਰਿਹਾ ਹੈ। ਹਮੇਸ਼ਾ ਕੋਈ ਵੀ ਆਪਦਾ ਆਉਂਦੀ ਹੈ ਤਾਂ ਛਾਤੀ ਪੰਜਾਬ ਦੇ ਪੰਜਾਬੀ ਹੀ ਉਸ ਦੇ ਅੱਗੇ ਡਾਹੁੰਦੇ ਹਨ। ਤਾਜ਼ਾ ਮਿਸਾਲ ਹੈ ਦਰਿਆ ਸੱਤਲੁਜ ਦਾ ਮੰਨੂੰ ਮਾਛੀਆਂ ਪਿੰਡ, ਜੋ ਕਿ ਮੱਖੂ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੈ, ਦਾ ਇੱਕ ਕਿਨਾਰਾ ਟੁੱਟ ਗਿਆ ਹੈ। ਪਾਣੀ ਖੇਤਾਂ ਨੂੰ ਵੜ ਗਿਆ ਹੈ। ਅੱਗੇ ਹਜ਼ਾਰਾਂ ਏਕੜ ਫਸਲ ਨੂੰ ਨੁਕਸਾਨ ਹੋਣ ਦਾ ਖਦਸ਼ਾ ਹੈ ਤੇ ਕਈ ਸੈਂਕੜੇ ਘਰ ਇਸ ਦੀ ਚਪੇਟ ਵਿੱਚ ਆ ਸਕਦੇ ਹਨ। ਪ੍ਰੇਮ ਅਹੂਜਾ ਪੱਤਰਕਾਰ ਮੱਖੂ ਦੀ ਇਹ ਰਿਪੋਰਟ ਤੁਸੀਂ ਦੇਖ ਰਹੇ ਹੋ, ਜਿਸ ਵਿੱਚ ਠਾਠਾਂ ਮਾਰਦਾ ਪਾਣੀ ਕਿਸ ਤਰ੍ਹਾਂ ਆਪਦੇ ਰੌਦਰ ਰੂਪ ਦੇ ਵਿੱਚ ਮਨ ਇਸ ਤਰ੍ਹਾਂ ਲੱਗਦਾ ਹੈ ਕਿ ਸਭ ਕੁਝ ਆਪਣੇ ਨਾਲ ਵਹਾ ਕੇ ਲੈ ਜਾਵੇਗਾ। ਇਸ ਤਰ੍ਹਾਂ ਦੀ ਡਰਾਉਣੀ ਆਵਾਜ਼ ਜੋ ਪਾਣੀ ਦੀ ਤੁਸੀਂ ਸੁਣ ਰਹੇ ਹੋ, ਇਹ ਪਾਣੀ ਦੀ ਆਵਾਜ਼ ਹੈ ਜੋ ਕਲ ਕਲ ਕਰਦਾ ਪਾਣੀ, ਜੋ ਪਾਣੀ ਪਹਿਲਾਂ ਜੀਵਨ ਦਿੰਦਾ, ਉਸ ਤੋਂ ਬਾਅਦ।